ਉਹਨੂੰ ਯਾਰ ਬਾਹਰ ਕੱਢੋ ਬਾਹਰ ਕੱਢੋ ਅੰਦਰ ਕਿਉਂ ਵਾੜਿਆ ਉਹਨੂੰ ਉਹ ਕਿਆ ਦੂਗਾ
ਉਹ ਤੁਸੀਂ ਤਾਂ ਅੱਗੇ ਵੜੀ ਇਹਨਾਂ ਨੂੰ ਅੰਦਰ।
ਬਾਹਰ ਸਾਹਮਣੇ ਬਿਠਾਓ ਸਾਹਮਣੇ ਬਾਹਰ ਦੀ ਗੱਲ ਕਰੋ।
ਬਾਹਰ
ਬਾਹਰ ਕੱਢੋ ਉਹਨੂੰ ਸਾਲੇ ਨੂੰ
ਤੁਸੀਂ ਸਾਰੇ ਥਾਣੇ
ਹੈਂ ਉਹਨੂੰ ਬਾਹਰ ਕੱਢੋ ਇੱਧਰ
ਅੱਜ ਤੁਸੀਂ ਉਹਨੂੰ ਪ੍ਰੋਟੈਕਸ਼ਨ ਦੇ ਰਹੇ ਹੋ, ਕਿਹੜੀ ਗੱਲੋਂ ਪ੍ਰੋਟੈਕਸ਼ਨ ਦੇ ਰਹੇ ਹੋ ਤੁਸੀਂ? ਅੱਜ ਤੱਕ ਤੁਸੀਂ ਕਿਸੇ ਵੀ ਕ੍ਰਿਮੀਨਲ ਨੂੰ ਪਨਿਸ਼ਮੈਂਟ ਦਿੱਤੀ ਹੋਵੇ ਤਾਂ ਦੱਸੋ ਤੁਸੀਂ।
ਉਧਰ ਆ ਮੋਰੇ
ਇਹ ਤਾਂ ਉਹੀ ਹੁਸ਼ਿਆਰਪੁਰ ਵਾਲੀ ਗੱਲ ਹੋ ਗਈ
ਇਹਦਾ ਹੁਸ਼ਿਆਰਪੁਰ ਵਾਲੀ ਗੱਲ ਹੋ ਗਈ, ਫੇਰ ਅੰਦਰ ਵਾੜ ਕੇ ਬਹਿ ਗਏ ਤੂੰ
ਅਸੀਂ ਪੁਲਿਸ ਦੇ ਕੋਲ ਆਣਾ ਕਾਹਦੇ ਵਾਸਤੇ? ਪਹਿਲੇ ਇਹ ਦੱਸੋ ਕਿ ਸਾਡੇ ਬੱਚਿਆਂ ਦੀ ਹਿਫਾਜ਼ਤ ਹੋਵੇ। ਜਦੋਂ ਅਸੀਂ ਕ੍ਰਿਮੀਨਲ ਨੂੰ ਫੜ ਲਿਆ
ਕੀ
ਉਹਨੂੰ ਲਿਆ ਕੇ ਫੜੋ
ਇੱਕ ਮਿੰਟ ਸਰ ਮੈਂ ਸਰ ਇਹ ਕਹਿਣਾ ਚਾਹੁੰਦੀ ਆ ਵੀ ਜਿਸ ਵੀ ਬੰਦੇ ਨੇ ਕਰਮ ਕੀਤਾ ਹੈ, ਉਹਨੂੰ ਸਾਡੇ ਹਵਾਲੇ ਕੀਤਾ ਜਾਵੇ, ਮਾਂ-ਬਾਪ ਦੇ ਹਵਾਲੇ ਕੀਤਾ ਜਾਵੇ।
ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਤੁਸੀਂ
ਬੱਚੇ ਨੂੰ ਮਾਂ-ਬਾਪ ਨੇ ਪੈਦਾ ਕੀਤਾ ਹੈ, ਨਾ ਕਿ ਇਹਨਾਂ ਨੇ ਜਾਂ ਥਾਣੇ ਵਾਲਿਆਂ ਨੇ। ਜਦੋਂ ਥਾਣੇ 'ਚ ਕਦੇ ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਫਿਰ ਇਹ ਕਿਉਂ ਸਾਡੇ ਹੱਥ ਫੜਦੇ ਆ? ਉਸ ਬੰਦੇ ਨਾਲ ਜੋ ਵੀ ਵੈਰੀਫਿਕੇਸ਼ਨ ਕਰਨੀ ਹੈ ਕਰਕੇ ਉਹਨੂੰ ਸਾਡੇ ਹਵਾਲੇ ਕੀਤਾ ਜਾਵੇ। ਅਸੀਂ ਡਿਸਾਈਡ ਕਰਾਂਗੇ ਉਹਨੂੰ ਕੀ ਪਨਿਸ਼ਮੈਂਟ ਦੇਣੀ ਹੈ।
ਹਾਂ, ਅੰਦਰ ਕਿਉਂ ਵਾੜਿਆ ਉਹਨੂੰ?
ਸਾਡਾ ਇੱਕ ਇੱਕ ਬੱਚਾ ਹੈ, ਅਸੀਂ ਬਾਹਰ ਨੌਕਰੀਆਂ ਪੇਸ਼ੇ ਕਰਨੇ ਕਿ ਆਪਣੇ ਬੱਚਿਆਂ ਨਾਲ ਘੁੰਮਣਾ ਹੈ ਸਰ? ਇਹ ਦੂਸਰੀ ਵਾਰ ਇਹ ਬੰਦਾ ਸਾਡੇ ਪਿੰਡ 'ਚ ਆ ਜਾਂਦਾ ਹੈ ਔਰ ਇਹਨੂੰ ਅੰਦਰ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ। ਕਿਹੜੀ ਗੱਲੋਂ ਦਿੱਤੀ ਜਾਂਦੀ ਹੈ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਏ।
ਪਹਿਲਾਂ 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 ਵੀ ਕਦੋਂ ਪਹਿਲਾਂ ਵੀ ਆਇਆ ਸੀ ਇਹ?
ਪਹਿਲੇ ਵੀ ਸਰ ਸੁਣਨ ਨੂੰ ਆਇਆ ਹੈ ਕਿ ਇਹ ਬੱਚੇ ਇਹ ਜਿਹੜਾ ਬੰਦਾ ਹੈ ਸਾਡੇ ਪਿੰਡ ਆਇਆ ਹੈ। ਲੇਕਿਨ ਅਸੀਂ ਆਪਣੇ ਬੱਚਿਆਂ ਨੂੰ ਇੰਨਾ ਕੁ ਅਵੇਅਰ ਕਰਦੇ ਹਾਂ ਕਿ ਅਗਰ ਕੁਝ ਇਦਾਂ ਦਾ ਗਲਤ ਹੁੰਦਾ ਹੈ ਤੁਹਾਡੇ ਦੇ ਨਾਲ ਤੇ ਤੁਸੀਂ ਉਹਨਾਂ ਦੀ ਗੱਡੀ 'ਚ ਨਹੀਂ ਬੈਠਣਾ। ਹਰ ਤਰੀਕੇ ਦੀ ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਕਿ ਤੁਸੀਂ ਆਪਣੀ ਹਿਫਾਜ਼ਤ ਕਰਨੀ ਹੈ। ਇਹ ਤਾਂ ਅਸੀਂ ਆਪਣੇ ਬੱਚਿਆਂ ਨੂੰ ਇਦਾਂ ਦਾ ਕੁਝ ਦੱਸਿਆ ਹੋਇਆ ਜਾਂ ਸਕੂਲਾਂ 'ਚ ਸਿਖਾਇਆ ਜਾਂਦਾ ਹੈ ਤਾਂ ਸਾਡਾ ਬੱਚਾ ਬਚ ਗਿਆ, ਨਹੀਂ ਤਾਂ ਸਾਡੇ ਬੱਚੇ ਨਾਲ ਕੁਝ ਵੀ ਹੋ ਜਾਂਦਾ। ਅਸੀਂ ਕਿਉਂ ਪੁਲਿਸ ਦਾ ਵੇਟ ਕਰੀਏ? ਅਸੀਂ ਕਿਉਂ ਪ੍ਰਸ਼ਾਸਨ ਦਾ ਵੇਟ ਕਰੀਏ ਕਿ ਉਹ ਕੁਝ ਡਿਸਾਈਡ ਕਰਨਗੇ ਇਹਨਾਂ ਵਾਸਤੇ? ਅਸੀਂ ਡਿਸਾਈਡ ਕਰਾਂਗੇ। ਪੁਲਿਸ ਪ੍ਰੋਟੈਕਸ਼ਨ ਕੁਛ ਨਹੀਂ ਉਹਨੂੰ ਦਿੱਤੀ ਜਾਣੀ ਚਾਹੀਦੀ, ਉਹਨੂੰ ਸਾਡੇ ਹਵਾਲੇ ਕੀਤਾ ਜਾਏ ਬਸ। ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਉਸ ਬੰਦੇ ਨੂੰ ਬੁਲਾਇਆ ਜਾਏ ਸਾਡੇ ਸਾਹਮਣੇ।
ਹੁਣ ਉਹੀ ਇਹ ਗੱਲ ਬਾਰ-ਬਾਰ ਇੱਕ ਵਾਰੀ ਹੋ ਗਈ ਹੈ ਨਾ
ਚਲੋ ਥੈਂਕ ਯੂ ਸਰ
ਇਹ ਜਿਹੜਾ ਮਾਮਲਾ
ਪੁਲਿਸ ਕੋਈ ਸਾਥ ਦੇ ਰਹੀ ਹੈ ਔਰ ਪੁਲਿਸ ਪੂਰਾ ਇਨਵੈਸਟੀਗੇਸ਼ਨ ਕਰ ਰਹੀ ਹੈ, ਪੂਰੀ ਗਹਿਰਾਈ ਤੱਕ ਜਾ ਰਹੀ ਹੈ, ਇੱਦਾਂ ਦੀ ਕੋਈ ਗੱਲ ਨਹੀਂ।
ਠਠਿਆਲਾ ਬੇਟ ਦਾ ਮਾਮਲਾ ਜਿਹੜਾ ਪਹਿਲਾਂ ਹੁਣੇ ਹੀ ਜਿਹੜਾ ਕੁਝ ਸਮੇਂ ਪਹਿਲਾਂ ਹੀ ਇੱਕ ਗੱਡੀ ਦੇ ਵਿੱਚ ਇੱਕ ਨੌਜਵਾਨ ਦੱਸਿਆ ਜਾਂਦਾ, ਮੋਹਾਲੀ ਦਾ ਦੱਸਿਆ ਜਾ ਰਿਹਾ। ਅਹ ਹਲੇ ਪੁਲਿਸ ਅੰਦਰ ਜਾਂਚ ਕਰ ਰਹੀ ਹੈ, ਬਹੁਤ ਸਾਰੇ ਲੋਕ ਜੁੜੇ ਹੋਏ ਆ।
ਬੋਲ ਸਕਦਾ ਦੱਸੋ ਮੈਨੂੰ, ਕਦੇ ਕੋਈ ਬੋਲ ਸਕਦਾ?
ਹੂੰ
ਅਸੀਂ ਜਾ ਕੇ ਬੋਲ ਸਕਦੇ ਕਿਸੇ ਦੇ ਪਿੰਡ ਵਿੱਚ ਹਾਂ ਬੱਚੇ ਆ ਜਾ ਬੈਠ, ਤੈਨੂੰ ਘੁਮਾ ਲਿਆਈਏ?
ਨਹੀਂ ਨਹੀਂ ਹੋ ਸਕਦਾ
ਇਹ ਤਾਂ ਬੱਚਾ ਨਾਲ ਸਿਆਣਾ ਸੀਗਾ, ਉਹਨੇ ਜਾ ਕੇ ਉਹਨੂੰ ਦਬਕ ਦਿੱਤਾ, ਉਹ ਗੱਡੀ ਲੈ ਕੇ ਉਸੇ ਟਾਈਮ ਭੱਜ ਗਿਆ। ਤੇ ਇਹ ਬੋਲਦੇ ਆ ਕਿ ਸਾਈਕੋ ਸੀਗਾ। ਸਾਈਕੋ ਨੂੰ ਕਿਆ ਪਤਾ ਕਿ ਹਾਂ ਵੀ ਸਾਈਕੋ ਉਧਰ ਮਤਲਬ ਕਿ ਆ ਗੱਡੀ ਕਿੱਦਾਂ ਛੱਡ ਕੇ ਭੱਜ ਗਿਆ, ਦੱਸੋ ਮੈਨੂੰ।
ਉਹ ਗੱਡੀ ਲੋਕ ਵੀ ਕਰ ਗਿਆ।
ਹੁਣ ਮੇਰੀ ਗੱਡੀ ਕਿਤੇ ਫਸੂਗੀ ਕਿ ਉਹਨੂੰ ਮੈਂ ਆਪਣੀ ਪ੍ਰੋਟੈਕਸ਼ਨ ਦੇ ਵਿੱਚ ਕੋਈ ਹੈਲਪ ਮੰਗੂਗਾ, ਹਾਂ ਵੀ ਮੇਰੀ ਗੱਡੀ ਫਸੀ ਹੈ, ਮੇਰੀ ਗੱਡੀ ਕਢਾ ਕੇ। ਉਹ ਗੱਡੀ ਛੱਡ ਕੇ ਕਿਉਂ ਭੱਜ ਗਿਆ ਜੀ ਉੱਥੇ?
ਸਾਈਕੋ ਸਾਈਕੋ ਕਿਹਨੇ ਚੈੱਕ ਕਰਕੇ ਦੱਸਦਾ
ਉੱਥੇ ਏਐਸਆਈ ਸਾਹਿਬ ਸੀਗੇ, ਉਹ ਨਾਲ ਉੱਥੇ ਵੀ ਗਏ ਸੀ, ਐਨਕਾਂ ਲਾਈਆਂ ਹੋਈਆਂ ਸੀ ਉਹਨਾਂ ਨੇ, ਮੈਨੂੰ ਨਾਮ ਨਹੀਂ ਉਹਨਾਂ ਦਾ ਯਾਦ। ਉਹ ਮੈਨੂੰ ਕਹਿੰਦੇ ਜੀ ਉਹ ਰਿਚ ਫੈਮਿਲੀ ਤੋਂ ਹੈ ਤੇ ਸਾਈਕੋ ਸੀਗਾ, ਐਦਾਂ ਹੀ ਆ ਦਿਮਾਗ ਤੋਂ ਉਹਦਾ ਮਤਲਬ ਕਿ ਥੋੜਾ ਦੂਸਰਾ ਆ, ਅਪਸੈਟ ਜਿਹਾ ਆ, ਤੇ ਉਹ ਮਤਲਬ ਕਿ ਐਦਾਂ ਐਦਾਂ ਹੀ ਸੀਗਾ।
ਕਿਹੜੇ ਕਿਹੜੇ ਥਾਣੇ ਤੋਂ ਕਿਹੜੇ ਥਾਣੇ ਤੋਂ?
ਥਾਣੇ ਪਿੱਛੇ ਆਪਣੇ ਹਾਂਜੀ, ਸ- ਸਦਰ ਦੇ ਵਿੱਚ।
ਸਦਰ ਤੋਂ ਏਐਸਆਈ
ਹਾਂਜੀ, ਉੱਥੇ ਆਪਾਂ ਗਏ ਸੀਗੇ, ਫਿਰ ਅਸੀਂ ਇੱਧਰ ਨੂੰ ਆ ਗਏ, ਉਹਦੇ ਬਾਅਦ ਚ ਫਿਰ ਇੱਥੇ ਆ ਗਏ, ਫਿਰ ਇਹਨਾਂ ਨੇ ਅੰਦਰ ਵਾੜਿਆ ਸੀਗਾ।
ਇਹ ਗੱਲ ਕਿੰਨੇ ਕੁ ਵਜੇ ਦੀ ਹੈ ਬਾਈ?
ਨਹੀਂ ਜੇ ਜੇ ਸਾਈਕੋ ਹੈ, ਸਾਈਕੋ ਤਾਂ ਉਹ ਪਰਿਵਾਰ ਉਹਨੂੰ ਘਰ ਰੱਖੇ ਗੱਡੀ ਦੇ ਕੇ ਤੋਰਿਆ ਜੇ ਸਾਈਕੋ ਹੈ
ਬਿਲਕੁਲ ਜੀ
ਸਵਾ
ਕਿਸੇ ਤੇ
ਸਾਈਕੋ ਗੱਡੀ ਥੋੜਾ ਚਲਾਉਂਗਾ ਜੀ
ਛੇ ਛੇ ਵਜੇ ਤੇਲ ਪਾਉਂਦਾ ਚੰਡੀਗੜ੍ਹ ਤੋਂ
ਸਰ ਟੈਂਪਰੇਰੀ ਨੰਬਰ ਹੈ ਉਹਦਾ ਗੱਡੀ ਦਾ।
6000 ਦਾ ਉਹਨੇ ਤੇਲ ਪਵਾਇਆ ਗੱਡੀ ਚੋਂ ਠੀਕ ਹੈ ਜੀ ਹਯਾਤ ਹੋਟਲ ਦੇ ਵਿੱਚ ਰਾਤ ਰੁਕਿਆ ਵਾ ਉਹ
ਹੂੰ
6 ਵਜੇ ਚੰਡੀਗੜ੍ਹ ਤੋਂ ਤੇਲ ਪਾਉਂਦਾ ਉਹਦੇ ਸਲਿੱਪ ਨਿਕਲੀ ਆ
ਠੀਕ ਹੈ ਜੀ ਹ- ਹਯਾਤ ਹੋਟਲ ਮੇਰੇ ਕੋਲ ਉਹਦਾ ਬਿੱਲ ਪਿਆ ਵਾ
ਅੱਛਾ ਜੀ
ਮੁੜ ਕੇ ਸਵਾ ਅੱਠ ਪਿੰਡ ਆ ਜਾਂਦਾ ਆ
ਫੋਨ ਦੇ ਵਿੱਚ ਉਹਦੀ ਮੈਂ ਫੋਟੋ ਖਿੱਚੀ ਵੀ ਆ ਬਿੱਲ ਉਹਦਾ ਹਯਾਤ ਹੋਟਲ ਦਾ ਮੇਰੇ ਕੋਲ ਪਿਆ ਆ ਤੇ ਉਹ ਬੰਦਾ ਹੋਟਲ ਦੇ ਵਿੱਚ ਰੁਕਿਆ ਆਪਣਾ ਦਿਮਾਗ ਦਾ ਅਪਸੈਟ ਹੋਊਗਾ ਜਿਹੜਾ ਬੇ- ਉੱਥੇ ਹੋਟਲ ਆਹ ਦੇਖ ਆਹ ਬਿੱਲ ਪਿਆ ਆ ਆਹ ਦੇਖ ਆਹ
6 ਵਜੇ ਤੇਲ ਪਵਾਉਂਦਾ ਜੀ ਉਹਦੇ ਗੱਡੀ ਚੋਂ ਸਲਿੱਪ ਨਿਕਲੀ ਆ ਸਵੇਰ ਦੀ ਜੀ। ਸਵਾ ਅੱਠ ਠਠਿਆਲੇ ਬੇਟ ਪਿੰਡ ਚ ਆ ਜਾਂਦਾ ਮੁੰਡੇ ਚੱਕਣ ਠੀਕ ਹੈ ਜੀ ਹਾਂਜੀ
ਰਹਿ ਕਿੱਥੇ ਰਿਹਾ ਹੈ?
ਕਿੰਨੇ ਵਜੇ
ਹਾਂਜੀ
ਰਹਿੰਦਾ ਕਿੱਥੇ ਹੈ
ਰਿਹਾ ਉਹ ਤੇ ਕਦੋਂ ਉਹਨੇ ਮਤਲਬ ਕੀਤਾ ਆ
ਕੌਣ ਜੀ ਇਹਦਾ ਪਤਾ ਨਹੀਂ ਕੋਈ ਸਾਨੂੰ ਕਿੱਥੇ ਦਾ ਇਹ ਇਹ ਉਹ ਤੋਂ ਇੱਕ ਦਿਨ ਪਹਿਲਾਂ ਹੋਟਲ ਦੀ ਸਲਿੱਪ ਨਿਕਲੀ ਗੱਡੀ ਚੋਂ
ਇਹ ਬੰਦਾ ਕਿੱਥੇ ਰਹਿ ਰਿਹਾ ਹੋਟਲ ਹੋਟਲ 'ਚ ਰਹਿ ਰਿਹਾ ਸੀ ਜਿਹੜਾ ਤੁਸੀਂ ਫੜ ਕੇ ਕੋਲ ਲੈ ਕੇ ਆਏ
ਫੜ ਕੇ ਇੱਥੇ ਬਲਾਚੌਰ ਦੇ ਵਿੱਚ ਫੜ ਹੋਇਆ ਜੀ ਉਹ।
ਏਐਸਆਈ ਸਾਹਿਬ ਕੋਲ ਆਈ ਦੋਏ ਸਲਿੱਪਾਂ ਉਹਨਾਂ ਕੋਲ ਆਈ
ਪਤਾ ਨਹੀਂ ਹੁਣ ਉਹ ਪੁਲਿਸ ਵਾਲੇ ਉਹਨੂੰ ਉੱਥੋਂ ਲੈ ਕੇ ਆਏ ਆ ਵੀਡੀਓ ਵੀਡੀਓ ਲੀਕ ਹੋਈ ਆ ਸਾਰਾ ਕੁਝ ਜਿੱਦਾਂ ਆਲੇ ਦੁਆਲੇ ਪਤਾ ਲੱਗਿਆ ਆ ਤੇ ਉਹ ਲੈ ਆਏ ਸਿੱਧੇ ਇੱਥੇ ਡੀਸੀ ਦਫ਼ਤਰ।
ਹੁਣ ਜਿਹੜੀ ਸਾਈਕੋ ਦੀ ਗੱਲ ਕਰ ਰਹੇ ਆ ਹਯਾਤ ਹੋਟਲ ਦੀ ਤੁਸੀਂ ਦੇਖਿਆ ਕਿ ਪਰਚੀ ਹੈ ਇਹ ਕਿ ਕਿਸ ਬੰਦੇ ਨੇ ਜਾਂਚ ਕੀਤੀ ਕਿ ਉਹ ਸਾਈਕੋ ਹੈ ਕੋਈ?
ਹਾਂਜੀ ਹਾਂਜੀ ਏਐਸਆਈ ਸਾਹਿਬ ਹੈ ਉਹਨਾਂ ਦਾ ਮੈਂ ਨਾਮ ਨਹੀਂ ਜਾਣਦਾ ਐਨਕਾਂ ਲਾਈਆਂ ਹੋਈਆਂ ਸੀ ਉੱਥੇ ਆਪਾਂ ਗਏ ਆ ਉਹ ਕਹਿੰਦੇ ਜੀ ਮੈਂਟਲੀ ਅਪਸੈਟ ਆ ਬੰਦਾ।
ਹੂੰ ਹੂੰ
ਅਸੀਂ ਕਿਹਾ ਮੈਂਟਲੀ ਅਪਸੈਟ ਹੈ ਤਾਂ ਸਾਡੇ ਪਿੰਡ ਦੇ ਵਿੱਚ ਉਹ ਗੱਡੀ ਦੇ ਵਿੱਚ ਕਿਆ ਕਰ ਰਿਹਾ ਜੇ ਮੈਂਟਲੀ ਅਪਸੈਟ ਆ ਉਹ?
ਹੂੰ
ਬੱਚਿਆਂ ਨੂੰ ਕਿਉਂ ਪੁੱਛ ਰਿਹਾ ਕਿ ਹਾਂ ਵੀ ਤੈਨੂੰ ਘੁਮਾ ਕੇ ਲੈ ਕੇ ਆਵਾਂ?
ਹੂੰ
ਔਰ ਕਿੱਥੋਂ ਚੱਲ ਕੇ ਆਏ ਜੀ
ਹੁਣ
ਕਿੱਥੋਂ ਉਹ ਮੋਹਾਲੀ ਤੋਂ ਚੱਲ ਕੇ ਆਇਆ
ਚੰਡੀਗੜ੍ਹ
ਹੂੰ
ਤੇ ਸਾਡੇ ਪਿੰਡ ਆ ਗਿਆ ਸਾਈਕੋ ਹਾਂ ਵੀ ਸਾਡੇ ਪਿੰਡ ਸਾਡੇ ਬੱਚਿਆਂ ਨੂੰ ਚੱਕਣ ਆਇਆ।
ਇਹ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ ਵੀ ਇਹ ਘੁੰਮਦਾ ਸੀ ਇੱਥੇ
ਇਹਨੂੰ ਇਹ ਪਤਾ ਲੱਗ ਗਿਆ ਵੀ ਮੈਂ ਗੱਡੀ ਛੱਡ ਕੇ ਭੱਜਣਾ ਭੱਜਣਾ ਬੰਦੇ ਮਗਰ ਲੱਗ ਗਏ ਆ।
25 ਦਿਨ ਪਹਿਲਾਂ 20 25 ਦਿਨ ਪਹਿਲਾਂ ਬੱਚਾ ਕੋਈ ਹੀ ਬੱਚੇ ਨੂੰ ਉਹ ਬੰਦਾ ਮਤਲਬ ਕਿ ਮਿਲਿਆ ਸੀਗਾ
ਹੂੰ
ਉਸੇ ਬੱਚੇ ਨੂੰ ਮੈਂ ਪਾਣੀ ਸੁੱਟਦਾ
ਤੇ ਉਸ ਦਿਨ ਨਹੀਂ ਮਤਲਬ ਕਿ ਜੋ ਵੀ ਹੈ ਕਹਿੰਦਾ ਮੇਰੇ ਪਰ ਪਾਣੀ ਸੱਟਿਆ ਤਾਂ ਕਹਿੰਦਾ ਲੰਘ ਗਿਆ ਤੇ ਉਸੇ ਉਹੀ ਬੰਦਾ ਫੇਰ ਦੁਬਾਰਾ ਆਇਆ।
ਹੂੰ ਹੁਣ ਕੀ ਚਾਹੁੰਦੇ ਆ ਤੁਸੀਂ ਕਿ ਅੰਦਰੋਂ ਪੁ-
ਅਸੀਂ ਕਾਰਵਾਈ ਚਾਹੁੰਦੇ ਇਨਵੈਸਟੀਗੇਸ਼ਨ ਚਾਹੁੰਦੇ ਆ ਜੀ ਹੋਰ ਕੀ ਚਾਹਣਾ
ਪੁਲਿਸ ਅੰਦਰ ਜਾਂਚ ਕਰ ਰਹੀ ਹੈ ਕੋਈ ਆਇਆ ਸੁਨੇਹਾ ਕਿ
ਨਹੀਂ ਹਜੇ ਤਾਂ ਕੋਈ ਨਹੀਂ ਆਇਆ ਜੀ ਹਜੇ ਕੁਝ ਨਹੀਂ
ਨਹੀਂ ਹਜੇ ਨਹੀਂ ਕੁਝ ਨਹੀਂ ਹੈ।
ਇਹ ਮਾਮਲਾ ਚਠਿਆਲਾ ਬੇਟ ਦਾ ਆ ਜਿਹੜਾ ਸਵੇਰ ਤੋਂ ਹੀ ਮੰਗਿਆ ਹੋਇਆ ਬਲਾਚੌਰ ਦੇ ਨਾਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਠਠਿਆਲਾ ਬੇਟ ਦਾ ਮਾਮਲਾ ਹੈ।
ਆਇਆ।
ਮਾਮਲਾ ਇਹ ਹੈ ਕਿ ਸਾਈਕੋ ਦੱਸਿਆ ਜਾਂਦਾ ਪਰ ਐਦਾਂ ਦੀ ਡਾਕਟਰੀ ਜਾਂਚ ਤੋਂ ਬਗੈਰ ਇਦਾਂ ਕਹਿਣਾ।